ਆਓ ਇਸ ਸਮੇਂ ਅਸੀਂ ਪ੍ਰਾਰਥਨਾ ਦੇ ਵਿੱਚ ਜਾਵਾਂਗੇ। ਤੁਸੀਂ ਸਾਰੇ ਜਾਣੇ ਲੰਬੇ ਸਾਹ ਲੈ ਸਕਦੇ ਹੋ। ਜਦੋਂ ਤੁਸੀਂ ਸਾਹ ਨੂੰ ਬਾਹਰ ਕੱਢਦੇ ਹੋ ਤਾਂ ਸੋਚੋ ਕਿ ਤੁਸੀਂ ਆਪਣੀਆਂ ਸਾਰੀਆਂ ਟੈਨਸ਼ਨਾਂ ਬਾਹਰ ਕੱਢ ਰਹੇ ਹੋ, ਤੇ ਜਦੋਂ ਤੁਸੀਂ ਸਾਹ ਨੂੰ ਅੰਦਰ ਲੈਂਦੇ ਹੋ ਤਾਂ ਸੋਚੋ ਕਿ ਤੁਸੀਂ ਪ੍ਰਭੂ ਯੀਸ਼ੂ ਮਸੀਹ ਦੀ ਹਜ਼ੂਰੀ ਨੂੰ ਆਪਣੇ ਅੰਦਰ ਲੈ ਰਹੇ ਹੋ। ਸਾਰੇ ਜਾਣੇ ਤੁਸੀਂ ਰਿਲੈਕਸ ਕਰੋ, ਪਰਮੇਸ਼ਵਰ ਦੀ ਪ੍ਰੈਜ਼ੈਂਸ ਦੇ ਵਿੱਚ ਬੈਠੋ ਤੇ ਇਸ ਸਮੇਂ ਪ੍ਰਭੂ ਅੱਜ ਤੁਹਾਨੂੰ ਇੱਕ ਆਪਣੀ ਹਜ਼ੂਰੀ 'ਚ ਲੈ ਕੇ ਜਾਣ ਵਾਲਾ ਹੈ। ਅੱਖਾਂ ਬੰਦ ਕਰਕੇ ਰੱਖੋ, ਧਿਆਨ ਪੂਰੀ ਤਰ੍ਹਾਂ ਪਵਿੱਤਰ ਆਤਮਾ ਤੇ ਲਾਓ, ਇੱਧਰ ਉੱਧਰ ਬਾਰੇ ਸੋਚਣਾ ਬੰਦ ਕਰ ਦਿਓ। ਆਪਣੀ ਸਾਰੀ ਚਿੰਤਾ ਤੇ ਆਪਣੇ ਫਿਕਰ ਪਰਮੇਸ਼ਵਰ ਨੂੰ ਦੇ, ਕਿਉਂਕਿ ਉਹ ਤੇਰੀ ਚਿੰਤਾ ਕਰਦਾ ਹੈ। ਯੀਸ਼ੂ, ਮੈਂ ਸਭ ਕੁਝ ਤੇ ਹਰ ਇੱਕ ਨੂੰ ਤੈਨੂੰ ਦੇ ਦਿੰਨਾ। ਮੈਂ ਸਭ ਕੁਝ ਤੇ ਹਰ ਇੱਕ ਨੂੰ ਤੈਨੂੰ ਦਿੰਨਾ ਪ੍ਰਭੂ, ਮੈਂ ਸਭ ਕੁਝ ਤੈਨੂੰ ਦੇ ਦਿੰਨਾ। ਹੁਣ ਇੱਥੇ ਇੱਕ ਮਿੰਟ ਵਾਸਤੇ ਰੁਕੋ ਤੇ ਇਸ ਵੇਲੇ ਸੋਚੋ, ਅੱਜ ਤੁਹਾਨੂੰ ਪ੍ਰਭੂ ਯੀਸ਼ੂ ਨੂੰ ਕੀ ਦੇਣ ਦੀ ਲੋੜ ਹੈ। ਜੋ ਵੀ ਤੁਹਾਡੇ ਮਨ ਦੀ ਟੈਨਸ਼ਨ ਹੈ, ਇਸ ਸਮੇਂ ਪ੍ਰਭੂ ਨੂੰ ਦਿਓ। ਯੀਸ਼ੂ, ਮੈਂ ਅੱਜ ਤੇਰੇ ਹੱਥਾਂ 'ਚ ਕੀ ਦਵਾਂ? ਆਪਣਾ ਸਭ ਕੁਝ ਉਹਨੂੰ ਦੇ ਦਿਓ। ਸੁਣੋ ਤੇ ਉਹਨਾਂ ਲੋਕਾਂ ਨੂੰ, ਉਹਨਾਂ ਚੀਜ਼ਾਂ ਨੂੰ ਇਸ ਸਮੇਂ ਪ੍ਰਭੂ ਨੂੰ ਦੇਣਾ ਸ਼ੁਰੂ ਕਰੋ ਜੋ ਵੀ ਤੁਹਾਡੇ ਮਨ 'ਚ ਨੇ, ਤੇ ਉਹਨੂੰ ਕਹੀ ਜਾਓ, ਪ੍ਰਭੂ ਇਹ ਸਭ ਮੈਂ ਤੈਨੂੰ ਦੇ ਦਿੰਨਾ, ਸਭ ਕੁਝ ਤੇ ਹਰ ਇੱਕ ਨੂੰ ਮੈਂ ਤੈਨੂੰ ਦਿੰਨਾ ਵਾਂ। ਸੁਣੋ ਤੇ ਦੇ ਦਿਓ ਜੋ ਵੀ ਬੋਝ ਨੇ। Thank you Jesus. ਮੈਂ ਉਹਨਾਂ ਨੂੰ ਉਹ ਮਹਿਮਾ ਦਿੱਤੀ ਜਿਹੜੀ ਤੂੰ ਮੈਨੂੰ ਦਿੱਤੀ, ਤਾਂ ਕਿ ਉਹ ਸਾਡੀ ਤਰ੍ਹਾਂ ਇੱਕ ਹੋ ਜਾਣ। ਮੈਂ ਉਹਨਾਂ 'ਚ ਹੋਵਾਂ ਤੇ ਉਹ ਮੇਰੇ 'ਚ ਹੋਣ। ਪਿਤਾ, ਯੀਸ਼ੂ, ਪਵਿੱਤਰ ਆਤਮਾ, ਮੈਂ ਤੇਰੇ ਨਾਲ ਇੱਕ ਹੋਣਾ ਚਾਹੁੰਦਾ। ਮੈਂ ਤੇਰੇ ਨਾਲ ਇੱਕ ਹੋਣ ਲਈ ਬੁਲਾਇਆ ਗਿਆ ਵਾਂ ਪਰਮੇਸ਼ਵਰ। ਮੈਂ ਆਪਣਾ ਸਭ ਕੁਝ ਤੈਨੂੰ ਦਿੰਦਾ ਤਾਂ ਕਿ ਮੈਂ ਤੇਰੇ ਨਾਲ ਜੁੜ ਜਾਵਾਂ, ਤੇਰੇ ਨਾਲ ਇੱਕ ਹੋ ਜਾਵਾਂ ਪ੍ਰਭੂ। ਮੈਂ ਤੇਰੇ ਨਾਲ ਇੱਕ ਹੋਣਾ ਚਾਹੁੰਦਾ।
ਪ੍ਰਭੂ, ਜਿਹੜੀ ਕੋਈ ਚੀਜ਼ ਮੈਨੂੰ ਤੇਰੇ ਨਾਲ ਇੱਕ ਹੋਣ ਤੋਂ ਰੋਕ ਰਹੀ ਏ, ਉਹਨੂੰ ਬਾਹਰ ਕੱਢ ਦੇ। ਮੈਂ ਤੈਨੂੰ ਪਿਆਰ ਕਰਦਾ। ਪ੍ਰਭੂ, ਸਾਡੀ ਏਕਤਾ ਨੂੰ ਬਹਾਲ ਕਰ, ਮੈਨੂੰ ਚੰਗਿਆਂ ਕਰ, ਮੈਨੂੰ ਆਪਣੇ ਨਾਲ ਜੋੜ ਲੈ ਅੱਜ ਦੇ ਦਿਨ 'ਚ। ਅੱਜ ਮੈਨੂੰ ਆਪਣੇ ਨਾਲ ਜੋੜ ਲਾ। ਆਪਣੇ ਹੱਥ ਉਹਦੀ ਵੱਲ ਖੋਲ੍ਹੋ ਤੇ ਉਹਨੂੰ ਕਹੋ ਕਿ ਪ੍ਰਭੂ, ਮੈਨੂੰ ਆਪਣੇ ਨਾਲ ਜੋੜ। ਆਪਣਾ ਸੱਜਾ ਹੱਥ ਉਹਦੀ ਵੱਲ ਉਠਾਓ ਤੇ ਉਹਨੂੰ ਕਹੋ ਕਿ ਪ੍ਰਭੂ, ਮੇਰਾ ਸੱਜਾ ਹੱਥ ਫੜ ਲੈ, ਮੈਂ ਤੇਰੇ ਨਾਲ ਜੁੜਨਾ ਚਾਹੁੰਦਾ, ਮੈਨੂੰ ਆਪਣੇ ਨਾਲ ਜੋੜ ਲੈ, ਮੈਨੂੰ ਆਪਣੇ ਨਾਲ ਜੋੜ ਲੈ, ਮੈਂ ਤੈਨੂੰ ਪਿਆਰ ਕਰਦਾ। ਬਾਈਬਲ ਕਹਿੰਦੀ ਹੈ, ਤਾਂ ਕਿ ਤੁਸੀਂ ਪਰਮੇਸ਼ਵਰ ਦੀ ਭਰਪੂਰੀ ਦੇ ਨਾਲ ਪੂਰੀ ਤਰ੍ਹਾਂ ਭਰ ਜਾਓ, ਪੂਰੀ ਤਰ੍ਹਾਂ ਭਰ ਜਾਓ। ਪ੍ਰਭੂ, ਮੈਂ ਤੇਰੇ ਕੋਲੋਂ ਮੰਗਦਾ ਕਿ ਤੂੰ ਮੈਨੂੰ ਹੋਰ ਦੇ, ਮੈਂ ਤੇਰੇ ਨਾਲ ਹੋਰ ਭਰਨਾ ਚਾਹੁੰਦਾ। ਮੈਂ ਦੁਆ ਕਰਦਾ, ਜੀਵਨ ਦਾ ਦਰਿਆ ਮੈਨੂੰ ਭਰ ਦਵੇ, ਮੈਨੂੰ ਬਹਾਲ ਕਰ ਦਵੇ, ਮੈਨੂੰ ਨਵਿਆਂ ਕਰ ਦਵੇ, ਮੈਨੂੰ ਤਾਕਤਵਰ ਕਰੇ। ਮੈਨੂੰ ਤੁਸੀਂ ਹੋਰ ਚਾਹੀਦੇ ਹੋ ਪਰਮੇਸ਼ਰ। ਮੈਨੂੰ ਆਪਣੇ ਪਿਆਰ ਨਾਲ ਸਿੰਜ ਦਿਓ, ਮੈਨੂੰ ਆਪਣੀ ਜ਼ਿੰਦਗੀ ਦੇ ਨਾਲ ਸਿੰਜ ਦਿਓ, ਮੈਨੂੰ ਅੱਜ ਦੇ ਦਿਨ 'ਚ ਸਿੰਜ ਦਿਓ ਪ੍ਰਭੂ। ਇਸ ਸਮੇਂ ਇੱਥੇ ਰੁਕ ਕੇ ਪਰਮੇਸ਼ਵਰ ਦੀ ਹਜ਼ੂਰੀ ਨੂੰ ਮਹਿਸੂਸ ਕਰਨਾ ਸ਼ੁਰੂ ਕਰੋ। ਤੁਹਾਡੇ ਦਿਲ ਦੀ ਇਹ ਪੁਕਾਰ ਹੋਵੇ ਕਿ ਪ੍ਰਭੂ, ਤੂੰ ਮੈਨੂੰ ਹੋਰ ਚਾਹੀਦਾ, ਮੈਨੂੰ ਭਰ ਦੇ, ਮੈਨੂੰ ਸਿੰਜ ਦੇ। ਜਿਵੇਂ ਪਾਣੀ ਜ਼ਮੀਨ ਨੂੰ ਸਿੰਜ ਦਿੰਦਾ, ਇਵੇਂ ਤੂੰ ਮੇਰੇ ਸੁੱਕੇ ਦਿਲ ਨੂੰ ਸਿੰਜ ਦੇ ਪ੍ਰਭੂ। ਧੰਨਵਾਦ ਪ੍ਰਭੂ, ਤੂੰ ਏਦਾਂ ਕਰ ਰਿਹਾ ਹੈ। ਧੰਨਵਾਦ, ਧੰਨਵਾਦ। ਆਮੀਨ।